ਤੁਸੀਂ ਦੇਖ ਰਹੇ ਹੋ ਮਾਤਾ ਚੇਤਨ ਕੌਰ ਟਰੱਸਟ ਵੱਲੋਂ ਜਗਦੇਵ ਸਿੰਘ ਖੰਡੇਬਾਦ ਜੋ ਕਿ ਮੁਖੀ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਹੁਣੇ ਹੁਣੇ ਚੈੱਕ ਨੇ ਜਿਹੜੇ ਉਹ ਤਕਸੀਮ ਕੀਤੇ ਨੇ। ਦੇਖ ਰਹੇ ਹੋ L B S news ਦੇ ਰਾਹੀਂ ਜੋ ਕਿ ਮਾਤਾ ਚੇਤਨ ਕੌਰ ਚੈਰੀਟੇਬਲ ਟਰੱਸਟ ਖੰਡੇਬਾਦ ਸਰਦਾਰ ਜਗਦੇਵ ਸਿੰਘ ਵੱਲੋਂ ਹਮੀਰਗੜ੍ਹ ਵ- ਵਿਖੇ ਭਾਈ ਮਲਕੀਤ ਸਿੰਘ ਬਲਰਾ ਜੋ ਉਹਨਾਂ ਦੇ ਨਿਵਾਸ ਵਿਖੇ ਚੈੱਕ ਤਕਸੀਮ ਕੀਤੇ ਗਏ ਨੇ। ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਦੇਖਦੇ ਰਹੋ L B S news. ਇਹ ਸਰਦਾਰ ਜਗਦੇਵ ਸਿੰਘ ਜੀ ਖੰਡੇਬਾਦ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਪੁੱਛਾਂਗੇ ਆਪਾਂ ਕਿ ਉਹਨਾਂ ਦੀ ਸੰਸਥਾ ਵੱਲੋਂ ਕੀ ਕੀ ਉਪਰਾਲੇ ਜਿਹੜੇ ਉਹ ਉਹ ਕੀਤੇ ਜਾਂਦੇ ਨੇ। ਸਰ, ਸਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ। ਹਾਂਜੀ ਸਰ।
ਇਹ ਜਿਹੜੇ ਚੈੱਕ ਨੇ ਜੀ, ਇਹ ਕਿਸ ਆਧਾਰ ਤੇ ਬਣਦੇ ਨੇ?
ਇਹ ਮੈਂ ਚੈੱਕ ਜਿਹੜੇ ਮੈਂ ਆਪਣੀ ਮਾਤਾ ਚਿਤੰਨ ਕੌਰ charity ਟਰੱਸਟ ਬਣਾਇਆ ਹੈ, ਉਹਨਾਂ ਦੀ ਯਾਦ 'ਚ ਹੀ ਇਹ ਵੰਡੇ ਜਾ ਰਹੇ ਹੈ। ਤੇ ਹਰ ਹਰ ਮਹੀਨਾ ਮਤਲਬ ਹਰ ਬੰਦੇ ਨੂੰ ਪੰਜ ਸੌ ਰੁਪਈਆ, ਤੇ ਇਹਨਾਂ ਦੀ ਤਕਲੀਫ ਨੂੰ ਮੁੱਖ ਰੱਖ ਕੇ ਵੀ ਅਸੀਂ ਦੋ ਮਹੀਨਿਆਂ ਦਾ ਇਕੱਠਾ ਚੈੱਕ ਦਿੰਦੇ ਹਾਂ ਹਜ਼ਾਰ ਰੁਪਏ।
ਹਜ਼ਾਰ ਰੁਪਏ।
ਹਾਂਜੀ, ਦੋ ਮਹੀਨਿਆਂ ਦਾ, ਇੱਕ ਮਹੀਨੇ ਦਾ ਪੰਜ ਸੌ ਤੇ ਦੋ ਦਾ ਇੱਕ ਹਜ਼ਾਰ।
ਇਹ ਜਿਹੜੀ ਸੰਸਥਾ ਹੈ ਜੀ, ਕਿੰਨੇ ਸਮੇਂ ਤੋਂ ਚੱਲ ਰਹੀ ਹੈ ਜੀ?
ਇਹ ਨਵੇਂ ਸਾਲ ਦੇ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਕਰੀ ਹੈ। ਹਾਂਜੀ।
ਇਹ ਸੰਸਥਾ ਨੂੰ ਕੋਈ ਸਰਕਾਰ ਵੱਲੋਂ ਕੋਈ ਅਹ, ਹੈਗਾ?
ਨਹੀਂ ਨਹੀਂ, ਅਸੀਂ ਅਸੀਂ ਕਿਸੇ ਪਾਸੋਂ ਕੋਈ ਗ੍ਰਾਂਟ ਨਹੀਂ ਲੈ ਰਹੇ, ਅਸੀਂ ਆਪਣੀ ਕਹਿੰਦੇ ਪ੍ਰਮਾਤਮਾ ਵੱਲੋਂ ਗ੍ਰਾਂਟ ਹੈ ਤਾਂ ਬਸ ਐਸਾ ਸਾਡੀ। ਹਾਂ, ਕਿਸੇ ਤੋਂ ਨਹੀਂ ਹੈ ਗ੍ਰਾਂਟ ਲੈਣੀ, ਨਾ ਅਸੀਂ ਕਿਸੇ ਨੂੰ ਕਹਿਣਾ, ਨਾ ਅਸੀਂ ਮੰਗਣੀ।
ਤੁਹਾਡੀ ਆਪਣੀ ਜਿਹੜੀ ਮ- ਅਹ, ਕਮੇਟੀ ਬਣਾਈ ਹੋਈ ਹੈ ਜੀ, ਕਿੰਨੀ ਮੈਂਬਰ ਕਮੇਟੀ?
ਹਾਂਜੀ, ਅਸੀਂ ਚਾਰ ਮੈਂਬਰ ਹੈ ਜੀ ਰਜਿਸਟਰਡ ਤੇ, ਤੇ ਬਾਕੀ ਸਾਡੇ ਆ ਸਾਰੇ ਮੈਂਬਰ।
ਅੱਜ ਤੁਸੀਂ ਇਹ ਜੇ ਜਿਹੜੇ ਵੰਡੇ ਨੇ, ਇਹ ਕਿੱਥੇ ਵੰਡੇ ਨੇ, ਕੀ?
ਇਹ ਆਪਣੇ ਜੇ ਹਮੀਰਗੜ੍ਹ ਹੈ, ਸਰਦਾਰ ਮਲਕੀਤ ਸਿੰਘ ਦਾ ਹੈ ਸਥਾਨ ਇਹ ਬਣਾਇਆ ਹੋਇਆ ਵਧੀਆ। ਇਹਨਾਂ ਨੂੰ ਅਸੀਂ ਬੇਨਤੀ ਕੀਤੀ ਤੇ ਇਹਨਾਂ ਨੇ ਪ੍ਰਵਾਨ ਕੀਤੇ ਹੈ, ਤੇ ਸਾਰਾ ਪ੍ਰਬੰਧ ਵੀ ਇਹਨਾਂ ਦਾ ਹੀ ਹੈ, ਤੇ ਇੱਥੇ ਬਣ ਰਿਹਾ ਹਮੀਰਗੜ੍ਹ।
ਬਹੁਤ ਬਹੁਤ ਸਵਾਗਤ ਸੀ ਤੁਹਾਡਾ L B S news ਦੇ ਵਿੱਚ। ਹੁਣ ਗੱਲ ਕਰਾਂਗੇ ਸਰਦਾਰ ਮਲਕੀਤ ਸਿੰਘ ਬੱਲਰ ਨਾਲ, ਜੋ ਕਿ ਉੱਘੇ ਸਮਾਜ ਸੇਵੀ ਵੀ ਨੇ, ਬਹੁਤ ਲੰਮੇ ਸਮੇਂ ਤੋਂ ਲੀਡਰੀ ਪਾਣੀ ਕਰਦੇ ਆਏ ਨੇ ਤੇ ਬਹੁਤ ਵਧੀਆ ਇਨਸਾਨ ਨੇ। ਉਹਨਾਂ ਤੋਂ ਵੀ ਪੁੱਛਾਂਗੇ। ਮਲਕੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ L B S news.
Mata Chatin Kaur Charitable Trust ਜਿਹਦੇ ਮੁੱਖ ਕਰਤਾ ਜਗਦੇਵ ਸਿੰਘ ਹੋਰੀ ਆਏ ਨੇ, ਇਹਨਾਂ ਨੇ ਮੇਰੀਆਂ ਸੇਵਾਵਾਂ ਵੀ ਲਈਆਂ ਨੇ। ਸੋ ਬਹੁਤ ਵਧੀਆ ਉਪਰਾਲਾ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਜੋ ਵੀ ਕੋਈ ਯੋਗ ਲੇਡੀਜ਼ ਹੈ, ਵਿਅਕਤੀ ਹੈ, ਬਜ਼ੁਰਗ ਹੈ, ਭੈਣ ਹੈ, ਉਹਨੂੰ ਆਪ ਜਾ ਕੇ ਪਿੰਡਾਂ ਦੇ ਵਿੱਚੋਂ ਪਹਿਲਾਂ ਪਤਾ ਕਰਦੇ ਨੇ, ਫਿਰ ਉਸ ਤੋਂ ਬਾਅਦ ਉਸਦੀ ਆਰਥਿਕ ਜਿਹੜੀ ਹੈ ਸਹਾਇਤਾ ਕਰਦੇ ਨੇ। ਮੈਂ ਸਾਰੇ ਸੱਜਣ ਗਗਨ ਸਿੰਘ ਹੋਰਾਂ, ਜੋ ਬਹੁਤ ਹੀ ਸਤਿਕਾਰਯੋਗ ਜਥੇਦਾਰ ਗਰਜਾ ਸਿੰਘ ਖੰਡੇਬਾਦ ਦੇ ਸੁਪੁੱਤਰ ਨੇ, ਇਹਨਾਂ ਦੀ ਜਥੇਦਾਰ ਜੀ ਵੱਲੋਂ ਪ੍ਰੇਰਿਤ ਸੰਸਥਾ ਹੈ। ਪ੍ਰੋਫੈਸਰ ਸਾਹਿਬ ਉਹਨਾਂ ਨੇ ਬਹੁਤ ਵਧੀਆ ਉਪਰਾਲਾ, ਤੋਂ ਮੈਂ ਵੀ ਕਿਣਕਾ ਮਾਤਰ ਯੋਗਦਾਨ ਪਾਉਣ ਦੀ ਇਹਨਾਂ ਸੱਜਣਾਂ ਦੇ ਨਾਲ, ਸੋਹਣੇ ਫੁੱਲਾਂ ਵਰਗੇ ਸੱਜਣਾਂ ਨਾਲ ਕੋਸ਼ਿਸ਼ ਕੀਤੀ ਹੈ। ਸੋ ਮੈਂ ਬਹੁਤ ਧੰਨਵਾਦ ਕਰਦਾ ਹਾਂ ਇਹਨਾਂ ਦਾ, ਬਹੁਤ ਸੁੰਦਰ ਉਪਰਾਲਾ।
ਇਹ ਬੜਾ ਨੇਕ ਉਪਰਾਲਾ ਸਰਦਾਰ ਜਗਦੇਵ ਸਿੰਘ ਖੰਡੇਬਾਦ, ਸਾਡਾ ਪਰਿਵਾਰ ਹੈ ਪਿੰਡੋਂ, ਸਾਡੇ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਮਾਤਾ ਚੇਤਨ ਕੌਰ ਜੀ ਦੀ ਯਾਦ ਵਿੱਚ ਇਹ ਜਿਹੜਾ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ। ਆਪਣੇ ਸਾਰੇ ਸਮਾਜ ਸੇਵੀ ਜਿੰਨੇ ਵੀ ਨੇ ਇਕੱਠੇ ਹੋ ਕੇ, ਇਲਾਕੇ ਦੇ ਜਿੰਨੇ ਸਾਡੇ ਪਰਿਵਾਰ ਦੇ ਮੈਂਬਰ ਨੇ, ਸਰਦਾਰ ਮਲਕੀਤ ਸਿੰਘ ਬਲਰਾ ਹੁਣੀ, ਉਹਨਾਂ ਦੇ ਗ੍ਰਹਿ ਵਿਖੇ ਅੱਜ ਅਸੀਂ ਇਹ ਚੌਥਾ ਜਿਹੜਾ ਹੈਗਾ ਚੈੱਕ ਜਿਹੜਾ ਵੰਡਣ ਦਾ ਸਮਾਰੋਹ ਅੱਜ ਕੀਤਾ ਹੈ। ਸੋ ਬੜਾ ਨੇਕ ਉਪਰਾਲਾ ਹੈ। ਸਾਰੇ ਇਲਾਕੇ ਨੂੰ ਜਿੰਨੇ ਵੀ ਲੋੜਵੰਦ ਪਰਿਵਾਰ ਨੇ, ਇਸ ਜਿਹੜਾ ਸਰਦਾਰ ਜਗਦੇਵ ਸਿੰਘ ਦੇ ਟਰਸਟ ਵੱਲੋਂ ਆ ਕੇ ਫਾਇਦਾ ਚੱਕਦੇ ਨੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਲਾਕਾ ਨਿਵਾਸੀਆਂ ਨੂੰ ਵੀ ਵੱਧ ਤੋਂ ਵੱਧ ਮਤਲਬ ਬੇਨਤੀ ਕਰਦੇ ਹਾਂ ਵੀ ਉਹ ਵੀ ਆਪਣਾ ਯੋਗਦਾਨ ਜਿਹੜਾ ਇਹੋ ਜਿਹੇ ਸਮਾਜ ਸੇਵੀ ਕੰਮਾਂ 'ਚ ਪਾਉਣ, ਤਾਂ ਕਿ ਆਪਾਂ ਸਮਾਜ ਨੂੰ ਇੱਕ ਅੱਛਾ ਸਮਾਜ ਬਣਾ ਸਕੀਏ, ਇੱਕ ਨਰੋਇਆ ਸਮਾਜ ਬਣਾ ਸਕੀਏ, ਇੱਕ ਗਰੀਬ ਦਾ ਹਰ ਇੱਕ ਦੀ ਆਪਾਂ ਬਾਂਹ ਫੜ ਸਕੀਏ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।